ਜੀ ਸਰ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਟੈਰਰ ਕ੍ਰਾਈਮ ਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਟੈਰਰ ਮੋਡਿਊਲ ਬਸਟ ਕੀਤੇ ਆ ਔਰ ਆਰਗੇਨਾਈਜ਼ ਜਿਹੜੇ ਗੈਂਗ ਦੇ ਮੈਂਬਰ ਕਾਫੀ ਅਰੈਸਟ ਕੀਤੇ ਆ 57 ਵੈਪਨਸ 1 ਜਨਵਰੀ ਤੋਂ ਹੁਣ ਤੱਕ ਰਿਕਵਰ ਹੋ ਚੁੱਕੇ ਆ ਔਰ ਇਹ ਜਿਹੜਾ ਬੜਾ ਇੰਪੋਰਟੈਂਟ ਤੇ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ 17 ਪੰਜ ਨੂੰ ਜਿਹੜਾ ਬੀ ਡਿਵੀਜ਼ਨ ਏਰੀਆ ਦੇ ਵਿੱਚ ਫਰਨੀਚਰ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਗਈ ਸੀਗੀ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਤੇ ਉਹਦੇ ਤੇ ਕੰਮ ਕਰਦੇ ਹੋਏ ਸਾਡੀ ਸਾਰੀਆਂ ਟੀਮਾਂ ਉਸ ਦਿਨ ਤੋਂ ਹੀ ਬੜੀਆਂ ਇਸ ਤੇ ਪ੍ਰੋਫੈਸ਼ਨਲੀ ਕੰਮ ਕਰਦੀਆਂ ਰਹੀਆਂ ਟੈਕਨੀਕਲੀ ਵੀ ਔਰ ਹਿਊਮਨ ਇੰਟ ਨੂੰ ਵੀ ਧਿਆਨ ਚ ਰੱਖਦੇ ਹੋਏ ਔਰ ਉਹਦੇ ਤੇ ਜਿਹੜੇ ਸਾਡੇ ਮੈਡਮ ਜਸਰੂਪ ਹੈਗੇ ਆ एडीसीपी 3 शीतल ਸਾਡੇ ACP ਈਸਟ ਸੁਖਵੀਰ ਸਾਡੇ SHO ਬੀ ਡਿਵੀਜ਼ਨ ਔਰ ਅਮੋਲਕਦੀਪ ਸਾਡੇ ਇਨਸਪੈਕਟਰ CIA ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਰਵਿੰਦਰਪਾਲ ਜੀ ਸਾਡੇ ਡੀसीपी ਡੀ ਆ ਉਹਨਾਂ ਦੀ ਰੈਨਮਾਈਚ ਇਹ ਦੋ ਬੰਦੇ ਅਸੀਂ ਕੇਸ ਟ੍ਰੇਸ ਕੀਤਾ ਦੋ ਬੰਦੇ ਫੜੇ ਗਏ ਜਿਹੜੇ ਮੇਨ ਸ਼ੂਟਰ ਸੀਗੇ ਔਰ ਇਹ ਜੀਵਨ ਫੌਜੀ ਜਿਹੜਾ ਬੜਾ ਨੋਟੋਰੀਅਸ ਇੱਕ ਟੈਰਰਿਸਟ ਔਬਲੀ ਗੈਂਗਸਟਰ ਆਪਾਂ ਕਹਿ ਸਕਦੇ ਹਾਂ ਉਦੇ ਇਸ਼ਾਰੇ ਤੇ ਕੰਮ ਹੋਇਆ ਸਾਰਾ ਔਰ ਉਸ ਫਰਨੀਚਰ ਸ਼ਾਪ ਵਾਲੇ ਜਿਹੜਾ ਫਾਇਰਿੰਗ ਇਨਸੀਡੈਂਟ ਸੀ ਉਦੇ ਉਹਨਾਂ ਦੇ ਨੌਕਰ ਦੇ ਵੀ ਇੰਜਰ ਹੋ ਗਿਆ ਸੀਗਾ ਸੋ ਦੋ ਮੁਲਜ਼ਮ ਇਹ ਚ ਫੜੇ ਗਏ ਕਾਰਜਪ੍ਰੀਤ 엘ያስ ਕਾਰਜ son of ਲੇਟ ਦਿਲਬਾਖ ਸਿੰਘ ਵੈਰੋਵਾਲ ਜ਼ਿਲ੍ਹਾ ਤਰਨਤਾਰ ਔਰ ਇਸ ਤੋਂ ਇਲਾਵਾ ਗੁਰਲਾਲ ਸਿੰਘ 엘ያስ ਹਰਮਨ ਇਹ ਗੋਵਿੰਦਵਾਲ ਸਾਹਿਬ ਜ਼ਿਲ੍ਹਾ ਤਰਨਤਾਰ ਦੇ ਤੋ ਇਹ ਦੋਨੇ ਬੰਦੇ ਜਿਹੜੇ ਇਹਨਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਜੀਵਨ ਫੌਜੀ ਦੇ ਇਸ਼ਾਰੇ ਦੇ ਉੱਤੇ ਦਿੱਤਾ ਉਹਨੇ ਇਹਨਾਂ ਨੂੰ ਪਿਸਟਲ ਮੁਹੱਈਆ ਕਰਾਇਆ 30 ਬੋਰ ਦਾ ਬੜਾ ਸਫਿਸਟੀਕੇਟਿਡ ਪਿਸਟਲ ਹੈ ਉਸ ਤੋਂ ਬਾਅਦ ਇਹ ਮੋਟਰਸਾਈਕਲ ਤੇ ਆ ਕੇ ਇਹਨਾਂ ਨੇ ਰੈਕੀ ਕਰਕੇ ਇਹ ਫਾਇਰਿੰਗ ਨੂੰ ਅੰਜਾਮ ਦਿੱਤਾ ਜਿਹੜਾ ਇਹਦਾ ਬੇਸਿਕ ਬੈਕਗ੍ਰਾਉਂਡ ਨਿਕਲਿਆ ਉਹ ਜਿਹੜਾ ਇਹਦੇ ਚ ਮਨਵੀਰ ਸਿੰਘ ਮਦਈ ਹੈ ਫਰਨੀਚਰ ਵਾਲੇ ਕੇਸ ਦੇ ਵਿੱਚ ਉਹਦੇ ਬ੍ਰਦਰ ਨੂੰ ਬਾਹਰ ਕੈਨੇਡਾ ਦੇ ਵਿੱਚ ਇੱਕ ਸਟੋਰਸ਼ਨ ਕਾਲਸ ਕਰ ਰਿਹਾ ਸੀ ਜੀਵਨ ਫੌਜੀ ਤੇ ਇਹਨਾਂ ਨੂੰ ਵੀ ਕਿ ਕੈਨੇਡਾ ਦੇ ਵਿੱਚ 1 ਲੱਖ ਡਾਲਰ ਜਿਹੜੀ ਫਰਾਤੀ ਮੰਗੀ ਜਾ ਰਹੀ ਸੀ ਸੋ ਬੇਸਿਕਲੀ ਇਹਦੇ ਨਾਲ ਜਿਹੜੇ ਸ਼ੂਟਰਸ ਦੇ ਫੜੇ ਜਾਣ ਨਾ ਇਹ ਸਾਰਾ ਮੋਡਿਊਲ ਦਾ ਲੱਕ ਟੁੱਟਿਆ ਸਮੈਸ਼ ਹੋਇਆ ਸਾਰਾ ਬੇਸਿਕਲੀ ਬਾਰਡਰ ਏਰੀਆ ਚ ਰੈਂਸਮ ਦੇ ਥਰੂ ਆਪਣੇ ਟੈਰਰ ਮੋਡਿਊਲਸ ਨੂੰ ਫਾਈਨਾਂਸ ਕਰਦੇ ਸੀ ਔਰ ਜਿਹੜੀ ਇਹਦੀ ਗ੍ਰਿਫਤਾਰੀ ਹੈ ਕਾਰਜਪ੍ਰੀਤ ਦੀ ਇਹ ਹੋਈ ਸੀਗੀ ਵੈਰੋਵਾਲ ਏਰੀਏ ਚੋਂ ਤਰਨਤਾਰਨ ਤੋਂ 26 5 ਨੂੰ ਔਰ ਗੁਰਲਾਲ ਲਈ ਇਸ ਹਰਮਨ ਨੂੰ ਸਾਡੀ ਟੀਮ ਨੇ ਫਾਜ਼ਲਕਾ ਡਿਸਟ੍ਰਿਕਟ ਦੇ ਵਿੱਚੋਂ ਗ੍ਰਿਫਤਾਰ ਕੀਤਾ ਸੀ ਇਹਦੀ 35 ਨੂੰ ਗ੍ਰਿਫਤਾਰੀ ਹੋਈ ਸੀ ਅੱਜ ਜਦੋਂ ਇੱਥੇ ਸੁਲਤਾਨਵਿੰਡ ਦੇ ਏਰੀਆ ਚ ਬੀ ਡਿਵੀਜ਼ਨ ਦੀ ਟੀਮ ਆਈ ਸੀ ਇਹ ਤੋਂ ਰਿਕਵਰੀ ਕਰਨ ਪਿਸਟਲ ਦੀ ਜੋ ਕਿ ਇਥੇ ਲੁਕਾਇਆ ਹੋਇਆ ਸੀਗਾ ਕੋਈ ਨੇ ਜਦੋਂ ਸਾਰੀ ਉਹ ਈ ਸਾਕਸ਼ਾ ਐਪ ਵੀ ਬੰਦ ਰਹੀ ਸੀਗੀ ਤੇ ਮੁਲਜ਼ਮ ਨੇ ਜਦੋਂ ਪਿਸਟਲ ਕੱਢਿਆ ਕਿਉਂਕਿ ਉਹ ਵਾਰਦਾਤ ਤੋਂ ਬਾਅਦ ਇਹਨਾਂ ਨੇ ਲੋਡਡ ਹੀ ਰੱਖ ਲਿਆ ਸੀ ਇਹਨੇ ਕੋਕ ਕੀਤਾ ਤਾਂ ਸਾਡੇ ਇਸ ਐਸਏ ਨੇ ਬੜੀ ਅਲਰਟਨੈਸ ਦਿਖਾਉਂਦੇ ਹੋਏ ਇਹਨੂੰ ਜੱਫਾ ਪਾ ਲਿਆ ਔਰ ਉਸ ਗੁੱਤਮ ਗੁੱਥਾ ਦੇ ਵਿੱਚ ਇਹਦੇ ਜਿਹੜਾ ਪਿਸਟਲ ਫੜਿਆ ਹੋਇਆ ਸੀ ਇਹਦੇ ਤੋਂ ਗੁਰਲਾਲ ਲੈ ਲਿਆ ਸਰਮਨ ਨੇ ਉਹ ਤੋਂ ਗੋਲੀ ਚੱਲ ਗਈ ਤੇ ਉਹ ਉਹਦੇ ਪੈਰ 'ਚ ਲੱਗੀ ਤੋਂ ਇਸ ਤੋਂ ਬਾਅਦ ਜਿਹੜਾ ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਮੈਂ ਇੱਕ ਗੱਲ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਬਹੁਤ ਛੋਟੇ ਲਾਲਚ ਪਿੱਛੇ ਇਹ ਦੋਨੋਂ ਮੁਲਜ਼ਮਾ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਇਹਦੇ ਸਾਰੇ ਐਂਗਲਸ ਅਸੀਂ ਕਵਰ ਕਰ ਰਹੇ ਹਾਂ ਇਨਵੈਸਟੀਗੇਸ਼ਨ ਚ ਔਰ ਜਿਹੜੇ ਬਾਕੀ ਬੰਦੇ ਵੀ ਨੇ ਸਾਰੇ ਮੋਡਿਊਲ ਦੇ ਨਾਲ ਰਿਲੇਟਡ ਨੇ ਜਾਂ ਹੋਰ ਵੀ ਕਿਸੇ ਤਰੀਕੇ ਨਾਲ ਐਂਗਲ ਕੋਈ ਫਾਈਨੈਂਸ਼ੀਅਲ ਹੋਂਦਾ ਹੋਰ ਹੋਂਦਾ ਉਹ ਸਾਰੇ ਅਸੀਂ ਅਰੈਸਟ ਕੀਤੇ ਜਾਣਗੇ ਔਰ ਸਾਡੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਇਹਦੇ ਤਹਿਤ ਇਦਾਂ ਹੀ ਸਾਡੀ ਜਿਹੜੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਮਾਨਜੋਗ ਸੀਐਮ ਸਾਹਿਬ ਦੇ ਨਿਸ਼ਾ ਨਿਰਦੇਸ਼ ਤੇ ਕੰਮ ਕਰਦੀ ਰਹੀ ਜੀਵਨ ਫੌਜੀ ਦਾ ਆਪਾਂ ਨੂੰ ਪਤਾ ਹੀ ਹੈ ਜੀ ਵੀ ਪੁਰਾਣੇ ਉਹਨਾਂ ਨੇ ਜਦੋਂ ਜ਼ਿੰਮੇਵਾਰੀਆਂ ਵੀ ਕ੍ਰਾਈਮਸ ਜੀਆਂ ਲਈਆਂ ਤੋ ਬੀਕੇਆਈ ਦੇ ਉਸ ਤੋਂ ਲਈਆਂ ਉਹ ਸਾਰਾ ਐਂਗਲ ਵੀ ਅਸੀਂ ਦੇਖ ਰਹੇ ਆ ਬਟ ਮੇਨ ਗੱਲ ਇਹੀ ਹੈ ਕਿ ਉਹ ਕੈਨੇਡਾ ਬੇਸਡ ਫਰੋਤੀ ਦਾ ਮਾਮਲਾ ਹੈ ਔਰ ਉਹਨੂੰ ਉਹਨਾਂ ਦੇ ਇੱਥੇ ਪਰਿਵਾਰ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਪ ਸਾਹਿਬ ਇੱਕ ਪਿਛਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਤੁਸੀਂ ਰਿਕਵਰੀ ਕਰਨ ਤੁਹਾਡੀ ਟੀਮ ਜਾਂਦੀ ਹੈ ਇਹ ਜਦੋਂ ਇਸ ਤਰ੍ਹਾਂ ਦੀ ਵਾਰਦਾਤ ਵੀ ਜਿਹੜੀ ਹੁੰਦੀ ਤੇ ਪੁਲਿਸ ਦੇ ਧਿਆਨ ਲਾ ਕਰਦੀ ਅ ਜੇਦੋ ਹੁਣ ਇਸ ਤਰ੍ਹਾਂ ਦੀ ਕੋਈ ਤੁਸੀਂ ਕਰ ਸਕਦੇ ਕਿ ਇਹ ਭਜਨ ਦੀ ਕੋਸ਼ਿਸ਼ ਨਾ ਕਰਨ ਜਾਂ ਇਹਨਾਂ ਕੋਈ ਜਗ੍ਹਾ ਹੀ ਆਇਡੈਂਟੀਫਾਈ ਕਰ ਲਓ ਤੇ ਉੱਥੇ ਜਾ ਕੇ ਆਪ ਹੀ ਸਰਚ ਕਰ ਲਓ ਦੇਖੋ ਜਿਹੜੀ ਨਵੇਂ ਬੀਐਨਐਸ ਦੇ ਵਿੱਚ ਜਿਹੜੀ ਈ ਸਖਸ਼ਾ ਐਪ ਹੈ ਉਹ ਬਣਾਉਣੀ ਮੰਡੈਟਰੀ ਹੈ ਉਹ ਸਾਰੀ ਵੀਡੀਓਗ੍ਰਾਫੀ ਹੁੰਦੀ ਹੈ ਔਰ ਐਪ ਦੇ ਉੱਤੇ ਚੜਦੀ ਹੁੰਦੀ ਹੈ ਸਾਰੀ ਉਹਦੀ ਲਾਈਵ ਕਵਰੇਜ ਹੁੰਦੀ ਹੈ ਤੇ ਇਹਦੇ ਤੇ ਮੁਲਜ਼ਮ ਨੂੰ ਉੱਥੇ ਲਿਜਾਣਾ ਵੀ ਉੱਥੇ ਤਾਂ ਹੀ ਉਹਦੀ ਨਿਸ਼ਾਨਦੇਹੀ ਤੇ ਹੋਏਗਾ ਇਹ ਤਾਂ ਕੇਸ ਹੀ ਡਿਫਰੈਂਟ ਹੈ ਇਹ ਤਾਂ ਬੇਸਿਕਲੀ ਉਹਨੇ ਜੱਫਾ ਪਾ ਲਿਆ ਉਦੇ ਗੋਤਮ ਗੋਥੀ ਦੇ ਵਿੱਚ ਉਹਦੇ ਉਹ ਜਿਹੜਾ ਪਿਸਤਲ ਕੱਢਿਆ ਸੀ ਉਹਦੇ ਚੋਂ ਹੀ ਜਿਹੜੀ ਗੋਲੀ ਚੱਲੀ ਠੀਕ ਥੈਂਕ ਯੂ ਜੀ ਚਲੋ ਬਈ ਚਲੋ